ਲਓ ਵੀ ਸੱਜਣੋ, ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਗਾਲਬ ਕਲਾਂ ਦੇ ਵਿੱਚ ਪਹੁੰਚੇ ਹੋਏ ਆ ਗਿੱਲ ਸਟੱਡ ਫਾਰਮ ਦੇ ਉੱਪਰ। ਬਹੁਤ ਜ਼ਿਆਦਾ ਟੌਪ ਦਾ ਜਿਹੜਾ ਘੋੜਾ ਬਾਈ ਉਹਨਾਂ ਦੇ ਫਾਰਮ ਦੇ ਉੱਪਰੋਂ ਅੱਜ ਤੁਹਾਨੂੰ ਦਿਖਾਵਾਂਗੇ। ਤੇ ਇੱਕ ਇਹ ਵੀਡੀਓ ਦੇ ਵਿੱਚ ਬਹੁਤ ਖਾਸ ਗੱਲ ਇਹ ਆ ਕਿ ਬਾਈ ਹੁਣਾਂ ਦੇ ਫਾਰਮ ਦੇ ਉੱਪਰ ਦੋ ਬਹੁਤ ਜ਼ਿਆਦਾ ਚੰਗੀਆਂ ਘੋੜੀਆਂ ਵਿਕਾਊ ਆ। ਤਰੇਹਠ ਪਲੱਸ ਕੱਦ ਦੀ ਇੱਕ ਘੋੜੀ ਜਿਹੜੀ ਤੁਹਾਨੂੰ ਬਹੁਤ ਜਾਇਜ਼ ਜਿਹੇ ਰੇਟ ਦੇ ਵਿੱਚ ਮਿਲ ਜਾਣੀ ਆ, ਤੇ ਇੱਕ ਦੋ ਦੰਦ ਵਛੇਰੀ ਜਿਹੜੀ ਇਸੇ ਘੋੜੇ ਤੋਂ ਗੱਭਣ ਚੈੱਕ ਪਾਸ ਆ, ਉਹ ਵੀ ਤੁਹਾਨੂੰ ਇਹ ਵੀਡੀਓ ਦੇ ਵਿੱਚ ਆਪਾਂ ਦਿਖਾਵਾਂਗੇ। ਦੋਨਾਂ ਘੋੜੀਆਂ ਦੇ ਰੇਟ ਵੀਡੀਓ ਦੇ ਵਿੱਚ ਹੋਣਗੇ। ਜੇਕਰ ਗੱਲਬਾਤ ਕਰੀਏ ਹੁਣ ਆਪਾਂ ਬਾਈ ਹੁਣਾਂ ਦੇ ਇਹ ਘੋੜੇ ਦੀ, ਇਹਦਾ ਨਾਮ ਹੈ ਜੀ ਦੇਵਰਤਨ, ਜੋ ਕਿ ਦੇਵਰਾਜ ਰਣੀਏ ਵਾਲੇ ਦਾ ਪੁੱਤ ਆ, ਡੀਐਨਏ ਕੁਆਲੀਫਾਈ, ਪੈਂਹਠ ਪਲੱਸ ਜਿਹੜਾ ਇਸ ਟਾਈਮ ਬਾਈ ਕਹਿੰਦਾ ਕੱਦ ਕਰ ਚੁੱਕਿਆ ਵਾ। ਬਹੁਤ ਟੌਪ ਦੇ ਰਿਜ਼ਲਟ ਜਿਹੜਾ ਦੇਵਰਤਨ ਘੋੜਾ ਇੰਡਸਟਰੀ ਦੇ ਵਿੱਚ ਦੇ ਰਿਹਾ ਵਾ, ਕਿਉਂਕਿ ਬਾਈ ਉਹਨਾਂ ਨੇ ਬਹੁਤ ਜਾਇਜ਼ ਜਿਹੀ ਫੀਸ ਦੇ ਉੱਪਰ ਇਹਦੀ ਜਿਹੜੀ ਬਰੀਡਿੰਗ ਕਰਵਾਈ ਆ। ਬਹੁਤ ਜ਼ਿਆਦਾ ਚੰਗਾ ਜਿਹੜਾ ਘੋੜਾ ਇਸ ਟਾਈਮ ਸੱਜਣੋਂ ਤਿਆਰ ਹੋ ਗਿਆ। ਬਾਕੀ ਬਾਈ ਦਾ ਘੋੜਾ ਕਿਵੇਂ ਤਿਆਰ ਹੋਇਆ ਇਹ ਵੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਵਾ। ਘੋੜੀਆਂ ਬਾਰੇ ਸਾਰੀ ਜਾਣਕਾਰੀ ਤੇ ਬਾਕੀ ਘੋੜੇ ਬਾਰੇ ਜਿਹੜੀ ਜਾਣਕਾਰੀ ਆ ਉਹ ਆਪਾਂ ਬਾਈ ਅਮਨਿੰਦਰ ਤੋਂ ਤੁਹਾਨੂੰ ਲੈ ਕੇ ਦੇਵਾਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਬਹੁਤ ਸਾਰੇ ਸੱਜਣਾਂ ਦਾ ਇਹੀ ਸ਼ਿਕਵਾ ਹੁੰਦਾ ਵਾ ਕਿ ਘੋੜੀਆਂ ਦੇ ਰੇਟ ਵੀਡੀਓ ਦੇ ਵਿੱਚ ਕੀਤੇ ਜਾਣ। ਇਹ ਵੀਡੀਓ ਦੇ ਵਿੱਚ ਤੁਹਾਨੂੰ ਘੋੜੀਆਂ ਦੇ ਦੋਨਾਂ ਦੇ ਰੇਟ ਮਿਲਣਗੇ। ਬਾਕੀ ਜਾਣਕਾਰੀ ਆਪਾਂ ਬਾਈ ਤੋਂ ਤੁਹਾਨੂੰ ਲੈ ਕੇ ਦੇਵਾਂਗੇ। ਆਜੋ ਆਪਾਂ ਕਰਦੇ ਹਾਂ ਗੱਲਬਾਤ ਬਾਈ ਅਮਨਿੰਦਰ ਦੇ ਨਾਲ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਆ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹਾਂ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਗਾਲਬ ਕਲਾਂ, ਆਪਣੇ ਵੀਰ ਅਮਰਿੰਦਰ ਹੋਣਾਂ ਦੇ ਫਾਰਮ ਤੇ। ਨਾਲ ਆਪਣੇ ਖੜੇ ਅੰਕਲ ਇਕਬਾਲ ਸਿੰਘ, ਕਿਉਂਕਿ ਅਕਸਰ ਆਪਣੇ ਚੈਨਲ ਦੇ ਉੱਪਰ ਤੁਸੀਂ ਬਾਈ ਦੇ ਫਾਰਮ ਤੋਂ ਵੀਡੀਓ ਦੇਖਦੇ ਰਹਿੰਦੇ ਹੋ। ਤੇ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਤਾਂ ਜਿਹੜੇ ਸੇਲ ਵਾਲੇ ਜਾਨਵਰ ਦਿਖਾਵਾਂਗੇ। ਇੱਕ ਬਾਈ ਨੇ ਜਿਹੜਾ ਆਪਣਾ ਦੇਵਰਤਨ ਆ, ਉਹਦੀ ਬਾਈ ਨੇ ਫੀਸ ਦੀ ਕੁਝ ਚੇਂਜਸ ਕੀਤੀ ਆ, ਉਹਦੇ ਬਾਰੇ ਵੀ ਸਾਰੀਆਂ ਗੱਲਾਂ ਬਾਤਾਂ ਕਰਾਂਗੇ ਵੀ ਕਿੰਨੀ ਫੀਸ ਰੱਖਤੀ ਆ। ਤੇ ਇਹ ਵੀਡੀਓ ਦੇ ਵਿੱਚ ਇੱਕ ਖਾਸੀਅਤ ਇਹ ਹੋਊਗੀ ਵੀ ਜਿਹੜੇ ਦੋਨੇ ਜਾਨਵਰ ਸੇਲ ਕਰਨੇ ਆ, ਉਹਨਾਂ ਦੇ ਰੇਟ ਵੀਡੀਓ ਦੇ ਵਿੱਚ ਹੋਣਗੇ, ਕਿਉਂਕਿ ਆਪਾਂ ਅੱਗੇ ਵੀ ਜਿੰਨੀ ਵੀ ਕੋਸ਼ਿਸ਼ ਕਰੀਦੀ ਆ, ਜਿਹੜੇ ਸੇਲ ਵਾਲੇ ਜਾਨਵਰਾਂ ਦੀ ਵੀਡੀਓ ਬਣਾਈ ਦੀ ਆ, ਉਹ ਆਪਾਂ ਪਹਿਲਾਂ ਵੀ ਆਪਣੇ ਚੈਨਲ ਤੇ ਵੀਡੀਓ ਪਾਈਆਂ ਵੀ ਆ, ਆਪਾਂ ਰੇਟ ਵਿੱਚ ਕਰਾਉਂਦੇ ਹੁੰਦੇ ਆ। ਉਹਦੇ ਨਾਲ ਇਹ ਹੋ ਜਾਂਦਾ ਏ ਵੀ ਅਗਲੇ ਨੇ ਜਿਹਨੇ ਪੈਸਾ ਲਾਉਣਾ ਏ, ਉਹਨੂੰ ਪਤਾ ਲੱਗ ਜਾਂਦਾ ਵੀ ਮੈਂ ਇੰਨਾ ਕੁ ਪੈਸਾ ਲਾਉਣਾ ਏ ਤੇ ਮੈਂ ਤਾਂ ਹੀ ਬੰਦੇ ਨੂੰ ਫੋਨ ਕਰਾਂ, ਨਾ ਤਾਂ ਬਾਈ ਹੁਣਾਂ ਦੀ ਬਾਹਲੀ ਪਰੇਸ਼ਾਨੀ ਆਵੇ, ਨਾ ਖਰੀਦਣ ਵਾਲੇ ਬੰਦੇ ਨੂੰ ਬਾਹਲੀ ਪਰੇਸ਼ਾਨੀ ਆਵੇ। ਪਹਿਲਾਂ ਤਾਂ ਅਮਰਿੰਦਰ ਵੀਰੇ ਸਵਾਗਤ ਆ ਤੁਹਾਡਾ, ਹਨਾ?
ਤੁਹਾਡਾ ਵੀ ਵੀਰੇ ਬਹੁਤ ਧੰਨਵਾਦ ਸਾਡੇ ਫਾਰਮ ਤੇ ਆਉਣ ਤੇ।
ਤੇ ਤੇ ਅੰਕਲ ਜੀ ਸਵਾਗਤ ਹੈ ਤੁਹਾਡਾ ਵੀ ਜੀ। ਤੇ ਅਮਰਿੰਦਰ ਬਾਈ, ਸਭ ਤੋਂ ਆਪਣਾ ਘੋੜਾ ਕਿਵੇਂ ਆ ਬਾਈ ਉਸ ਟਾਈਮ?
ਵੀਰੇ ਹੁਣ ਇਹ ਸਾਢੇ ਚਾਰ ਸਾਲ ਦਾ ਹੋ ਗਿਆ।
ਠੀਕ ਹੈ ਬਾਈ।
ਜਾਣੀ ਮੰਨ ਕੇ ਚੱਲੋ ਪਚਵੰਜਾ ਮਹੀਨੇ ਦੇ ਵਿੱਚ ਹੋ ਗਿਆ।
ਠੀਕ ਹੈ ਬਾਈ।
ਜਾਣੀ ਚਾਰ ਕੁ ਸਾਲ ਛੇ ਮਹੀਨੇ ਦੇ ਸੱਤ ਮਹੀਨੇ ਦੇ ਵਿੱਚ ਵਿੱਚ ਏਜ ਆ।
ਠੀਕ ਹੈ ਬਾਈ।
ਹੁਣ ਇਹ ਜਾਣੀ ਪੈਂਹਠ ਪਲੱਸ ਤੋਂ ਆਪਾਂ ਜਾਣੀ ਆਪਾਂ ਛਿਆਹਠ ਸਤਾਹਠ ਕਹਿ ਦਈਏ, ਅਠਾਹਠ ਕਹਿ ਦਈਏ, ਨਾ ਆਪਾਂ ਮਿਣੀ ਆ ਵੀਰੇ, ਜਾਣੀ ਆਈਡੀਆ ਆਪਾਂ ਪੈਂਹਠ ਪਲੱਸ ਕਵਾਂਗੇ ਇਹਨੂੰ ਇਸ ਟਾਈਮ।
ਠੀਕ ਹੈ ਬਾਈ। ਬਈ ਅੱਗੇ ਨੂੰ ਯਾਨੀ ਕਿ ਸੋਹਣਾ ਬਣ ਗਿਆ ਹਨਾ, ਵੀ weight 'ਚ ਵੀ ਹੋ ਗਿਆ, ਜਿਵੇਂ ਸਿਆਣਾ ਵੀ ਹੋ ਗਿਆ ਅੱਗੇ ਨੂੰ ਹਨਾ,
ਬਹੁਤ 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 ਚੇਂਜ ਆ ਗਏ ਵੀਰੇ। ਹਾਂਜੀ, ਬਾਕੀ ਵੀਰੇ ਅੱਗੇ ਨਾਲੋਂ ਸੱਠ ਸੱਤਰ ਪਰਸੈਂਟ ਨੀਲਾ ਵੀ ਹੋ ਗਿਆ ਬਹੁਤ।
ਨੀਲਾ ਵੀ ਹੋ ਚੱਲਿਆ ਹਨਾ ਬਾਈ। ਤੇ ਬਾਈ ਕੀ ਚੇਂਜਸ ਕੀਤੀ ਆਪਾਂ ਹਨਾ ਫੀਸ ਬਾਰੇ ਜਿਵੇਂ ਆਪਾਂ ਬਣਾਈ ਸੀ?
ਹਾਂਜੀ, ਹੋ ਚੱਲਿਆ ਜੀ। ਵੀਰੇ ਜਿਵੇਂ ਅੱਗੇ ਆਪਾਂ ਫੀਸ ਇਹਦੀ ਸੋਲਾਂ ਹਜ਼ਾਰ ਰੱਖੀ ਹੋਈ ਸੀ ਨਾ ਜੀ, ਤੇ ਹੁਣ ਆਪਾਂ ਫੀਸ ਵੀਰੇ ਇਹਦੀ ਜਿਵੇਂ ਜੇ ਕਿਸੇ ਦੀ ਘੋੜੀ ਇੱਕ ਜੰਪ ਨਾਲ ਰਹਿੰਦੀ ਆ, ਅਗਲਾ ਫੀਸ ਨਹੀਂ ਵੱਧ ਭਰ ਸਕਦਾ ਹੋਰ ਨਹੀਂ ਆ, ਆਪਾਂ ਇੱਕ ਜੰਪ ਵਾਲੇ ਵਾਸਤੇ ਆਪਾਂ ਇੱਕੀ ਹਜ਼ਾਰ ਰੁਪਇਆ ਫੀਸ ਕੀਤੀ ਇਹਦੀ।
ਠੀਕ ਹੈ ਬਾਈ, ਠੀਕ ਹੈ ਬਾਈ।
ਜੇ ਜੇ ਬੰਦੇ ਨੇ ਦੋ ਵਾਰੀ ਜਾਂ ਤਾਂ ਤਿੰਨ ਵਾਰੀ ਘੋੜਾ ਛਡਾਉਣਾ, ਫਿਰ ਆਪਾਂ ਫੀਸ ਇਕੱਤੀ ਹਜ਼ਾਰ ਰੁਪਏ।
ਆਪਾਂ ਇਕੱਤੀ ਹਜ਼ਾਰ ਰੁਪਏ ਫੀਸ ਕਰਤੀ ਯਾਨੀ ਕਿ ਇਹਦੀ।
ਹਾਂਜੀ, ਇਕੱਤੀ ਹਜ਼ਾਰ ਫੀਸ ਕਰਤੀ ਜੀ। ਜਾਂ ਕਈ ਵਾਰੀ ਬੰਦਾ ਕਹਿੰਦਾ ਜੀ ਸਾਡੇ ਤਾਂ ਇੱਕ ਜੰਪ ਵਾਲੀ ਘੋੜੀ ਰਹਿੰਦੀ ਆ, ਫਿਰ ਆਪਾਂ ਇੱਕ ਜੰਪ ਵਾਸਤੇ ਆਪਾਂ ਫੀਸ ਉਹਨੂੰ ਇੱਕੀ, ਹਾਂਜੀ, ਫਿਰ ਇੱਕੀ ਇੱਕੀ ਹਜ਼ਾਰ ਦੇ ਕੇ।
ਠੀਕ ਹੈ ਬਾਈ। ਆ ਵੀ ਉਹ ਅਗਲੇ ਨੇ ਕਾਹਤੋਂ ਪੈਸੇ ਵੱਧ ਭਰਨੇ, ਉਹ ਉਹਦਾ ਹਨਾ ਇੱਕੀ ਹਜ਼ਾਰ ਦੇ ਕੇ ਆਪਦੀ ਹਨਾ ਵਿਹੜੇ ਕਰਾ ਲੇ।
ਹਾਂਜੀ, ਬਾਕੀ
ਤੇ ਬਈ ਵੈਸੇ ਤਾਂ ਤਕਰੀਬਨ ਸਾਰੇ ਸੱਜਣ ਮਿੱਤਰ ਜਾਣਦੇ ਆ ਹਨਾ, ਆਪਾਂ ਇਹਦੀ ਲਾਈਨ ਬਾਰੇ ਦੱਸ ਦਈਏ ਹਨਾ ਵੀ ਯਾਨੀ ਕਿ ਉਧਰ।
ਹਾਂਜੀ ਲੈਣ ਲੈਣ ਵੀਰੇ ਇਹ ਹੈਗਾ ਵੀਰੇ ਦੇਵਰਤਨ, ਇਹ ਦੇਵਰਾਜ ਰਣੀਆਂ ਦਾ ਬੱਚਾ ਵਾ, ਡੀਐਨਏ ਕੁਆਲੀਫਾਈ ਆ, ਆਪਣੇ ਕੋਲੇ ਪਾਸਪੋਰਟ ਬਣਿਆ ਸਾਰਾ ਕੁਛ ਇਹਦਾ ਵੀਰੇ।
ਜੀ ਬਈ,
ਤੇ ਬਾਕੀ ਇਹ ਦਿਲਬਾਗ ਦਾ ਪੋਤਾ ਜੀ।
ਦਿਲਬਾਗ ਦਾ ਪੋਤਾ ਹਨਾ, ਦੇਵਰਾਜ ਰਣੀਏ ਦਾ ਬੱਚਾ ਹੋ ਗਿਆ ਹਨਾ।
ਹਾਂਜੀ ਹਾਂਜੀ
ਤੇ ਬਿਲਕੁਲ ਹਨਾ।
ਹਾਂਜੀ, ਬਾਕੀ ਲੈਣ ਤਾਂ ਤੁਹਾਨੂੰ ਪਤਾ ਹੀ ਪਿੱਛੇ ਸਾਰੀ ਪੂਰੀ ਟੌਪ ਦੀ ਆ। ਹਾਂਜੀ ਵੀਰੇ।
ਤੇ ਅਮਰਿੰਦਰ ਬਈ ਕਿੰਨੇ ਕੁ ਰਿਜ਼ਲਟ ਆ ਗਏ ਹੁਣ ਇਹਦੇ ਬਾਈ?
ਵੀਰੇ ਇਹਦੇ ਨੌ ਦਸ ਦਸ ਰਿਜ਼ਲਟ ਦੇ ਏਟੇ ਬੇਟੇ ਆ ਗਏ ਆ, ਉਹ ਚੋਂ ਤਿੰਨ ਵਛੇਰੇ ਆਏ ਆ, ਸੱਤ ਵਛੇਰੀਆਂ ਆਈਆਂ।
ਅੱਛਾ ਬਈ,
ਉਹਦੇ ਵਿੱਚੋਂ ਨੌ ਬੱਚੇ ਬਲੇਜ ਵਾਲੇ ਆਏ ਆ, ਇੱਕ ਬੱਚਾ ਫੁੱਲ ਵਾਲਾ ਆਇਆ।
ਠੀਕ ਹੈ ਬਾਈ। ਬਾਕੀ ਬਾਈ ਉਹ ਹੈ ਵੀ ਇਹ ਥੋੜਾ ਜਿਹਾ ਨਾਰਮਲ ਘੋੜੀਆਂ ਦੇ ਛੱਡਿਆ ਬਾਈ ਪਹਿਲਾਂ ਹਨਾ,
ਜਮਾ ਵੀਰੇ ਜਿਵੇਂ ਕੋਈ ਰੇੜੇ ਵਾਲੀਆਂ ਘੋੜੀਆਂ ਹੋ ਗਈਆਂ ਜਾਂ ਜਿਵੇਂ ਆਮ ਆਪਣੇ ਨਾਰਮਲ ਘਰਾਂ 'ਚ ਜਮਾ ਸਤਵੰਜਾ ਅਠਵੰਜਾ ਇੰਚ ਉਨਾਹਠ ਇੰਚ, ਜਿਵੇਂ ਕੋਈ ਤਕੜੇ ਘੋੜੇ ਵਾਲਾ ਉਹ ਜਿਹੀ ਘੋੜੀ ਤੇ ਘੋੜਾ ਛੱਡਦਾ ਨਹੀਂ, ਆਪਾਂ ਉਹ ਘੋੜੀ ਤੇ ਆ। ਬਾਕੀ ਨੀਲੀਆਂ ਚੰਬੀਆਂ ਘੋੜੀਆਂ ਤੇ ਵੀਰੇ ਨੀਲਾ ਬੱਚੇ, ਯਾਨੀ ਸੱਤ ਕੁ ਮਹੀਨੇ ਦਾ ਬੱਚਾ ਵਾ ਉਹ ਇਸ ਟਾਈਮ ਅਠਵੰਜਾ ਉਨਾਹਠ ਇੰਚ ਦਾ ਹੋਇਆ ਖੜਾ, ਛੇ ਸੱਤ ਮਹੀਨੇ।
ਸੋਹਣੇ ਸੋਹਣੇ ਬੱਚੇ ਦੇਈ ਜਾਂਦਾ ਹਨਾ।
ਹਾਂਜੀ, ਪੂਰੇ ਟੋਪ
ਤੇ ਲਓ ਵੀ ਮਿੱਤਰੋ ਹਨਾ, ਕਿਸੇ ਵੀ ਸੱਜਣ ਨੇ ਕੋਈ ਮੀਟਿੰਗ ਸਰਵਿਸ ਲੈਣੀ ਹੈ, ਜਿਵੇਂ ਹੁਣ ਸੀਜ਼ਨ ਸਟਾਰਟ ਹੋਣ ਵਾਲਾ ਏ, ਤੇ ਘੋੜੀਆਂ ਮੋਸਟ welcome ਆ। ਤੇ ਅਮਰਿੰਦਰ ਬਾਈ ਸਭ ਤੋਂ ਪਹਿਲਾਂ ਜਿਹੜੀ ਆਪਾਂ ਇੱਕ ਨੰਬਰ ਤੇ ਨਾ ਨੀਲੀ ਵਿਛੇਰੀ ਕੱਢੀ, ਯਾਰ ਮੈਨੂੰ ਬੜੀ ਸੋਹਣੀ ਲੱਗੀ ਬਾਈ। ਕੀ ਉਹਦੀ ਏਜ ਆ, ਲਾਈਨ ਲੂਨ ਬਾਰੇ ਕੀ ਕਲੀਅਰ ਆ, ਇਸ ਟਾਈਮ ਮੌਕੇ ਦੀ ਗੱਭਣ ਆ ਜਾਂ ਕੀ ਹਿਸਾਬ ਕਿਤਾਬ ਆ?
ਵੀਰੇ। ਵੀਰੇ ਆਪਾਂ ਉਹ ਛੇ ਕੁ ਮਹੀਨੇ ਦੀ ਲਈ, ਸੱਤ ਮਹੀਨੇ ਦੀ ਲਈ ਸੀਗੀ ਬੱਚੀ, ਕੋਈ ਆਪਾਂ ਨੂੰ ਲੈਣ ਦਾ ਨਹੀਂ ਆਪਾਂ ਕਹਿ ਸਕਦੇ, ਐਵੇਂ ਕਨਫਰਮ ਨਹੀਂ ਆਪਾਂ ਜ਼ਿਆਦਾ, ਆਪਾਂ ਉਹਦੇ ਘਰੇ ਨਹੀਂ ਜਨਮ ਹੈਗਾ।
ਠੀਕ ਹੈ ਬਾਈ,
ਤੇ ਜਾਣੀ ਉਹ ਇਸ ਟਾਈਮ ਨੀਲੀ ਹੋ ਵੀ ਹੋਈ ਜਾਂਦੀ ਆ, ਪੰਜ ਕਲਿਆਣੀ ਉਹ ਵੀ ਆ।
ਠੀਕ ਹੈ ਬਾਈ, ਠੀਕ ਹੈ ਬਾਈ।
ਤੇ ਉਹ ਆਪਣੇ ਘੋੜੇ ਤੋਂ ਤਿੰਨ ਮਹੀਨੇ ਪੰਜ ਸੱਤ ਸੱਤ ਦਿਨ ਦੀ ਗੱਭਣ ਚੈੱਕ ਪਾਸ ਆ, ਦੋ ਵਾਰੀ ਚੈੱਕ ਹੋ ਗਈ ਡਾਕਟਰ ਤੋਂ। ਕੋਈ ਵੀ ਆਪਦਾ ਕੋਈ ਜੇ ਕਰਾਉਣੀ ਆ ਆਪਦੇ ਕਰਵਾ ਵੀ ਸਕਦਾ ਕੋਈ ਚੈੱਕ, ਜਾਣੀ ਦੋ ਵਾਰੀ ਦੋ ਅੱਡੋ ਅੱਡੀ ਡਾਕਟਰ ਤੋਂ ਦੋ ਵਾਰੀ ਚੈੱਕ ਹੋ ਗਈ ਆਪਾਂ।
ਯਾਨੀ ਆਪਣੇ ਇਹਦੇ ਤੋਂ ਹੀ ਗੱਭਣ ਚੱਕ।
ਹਾਂ, ਤੇ ਗੱਭਣ ਚੈੱਕ ਪਾਸ ਆ ਵੀਰੇ।
ਠੀਕ ਹੈ ਬਾਈ। ਬਾਈ ਉਹਦੇ ਚ ਊਂ ਮੇਰੇ ਹਿਸਾਬ ਨਾਲ ਕੁਆਲਿਟੀ ਹੈ ਵੀ ਜੇ ਉਹ ਕੋਈ ਸੱਜਣ ਨੁਕਰੇ ਵਾਲੇ ਲਿਆਣਾ ਚਾਹੁੰਦਾ, ਨੁਕਰੇ ਵਾਲੇ ਵੀ ਜਾਵੜੂ ਹਨਾ।
ਬਾਕੀ ਹਾਂ ਦੋਨੇ ਸਾਈਡ ਵੀਰੇ, ਨੁਕਰੇ ਬੱਚੇ ਵੀ ਦਊਗੀ, ਉਹ ਮਾਰਵਾੜੀ ਵੀ ਦਊਗੀ, ਦੋਨੇ ਦਊਗੀ ਵੀਰੇ।
ਹੂੰ ਹਾਂ, ਵੀ ਆਪਾਂ ਨੂੰ ਐ ਸੀਗਾ ਵੀ ਉਹਦੇ
ਤੇ ਬਾਕੀ ਉਹਦੀ ਉਹਦੀ ਅਜੇ ਏਜ ਵੀ ਸਤਾਈ ਜਾਂ ਅਠਾਈ ਮਹੀਨੇ ਹੋਈ ਆ, ਦੋ ਦੰਦ ਲੱਗਣ ਲੱਗੀ ਆ ਜੇ ਬਈ ਉਹ।
ਅੱਛਾ ਦੋ ਦੰਦ ਸਟਾਰਟ ਹੋ ਗਈ। ਤੇ ਹਾਈਟ ਕਿੰਨੀ ਹੋ ਗਈ ਉਹ ਬਾਈ?
ਹਾਂਜੀ, ਹਾਈਟ ਵੀਰੇ ਉਨਾਹਠ ਪਲੱਸ ਹੋਊਗੀ, ਯਾਨੀ ਆਪਾਂ ਮਿਣੀ ਤਾਂ ਹੈ ਨੀ ਗੀ, ਉਨਾਹਠ ਕਹਦੀ ਸੱਠ ਪਲੱਸ ਇੱਥੇ ਹੈਗੀ ਆ ਵੀਰੇ ਉਹਦੀ ਇਸ ਟਾਈਮ।
ਵੀ ਯਾਨੀ ਕਿ ਉਨਾਹਠ ਤੇ ਸੱਠ ਦੇ ਵਿੱਚ ਆਉਂਦੀ ਆ ਹਨਾ ਘੋੜੀ,
ਹਾਂਜੀ, ਅਜੇ ਅਜੇ ਬਈ ਏਜ ਵੀ ਕੁਛ ਨਹੀਂ, ਅਜੇ ਦੋ ਦੋ ਬੱਚੀ ਆ। ਹਾਂਜੀ ਹਾਂਜੀ
ਵਿਛੇਰੀ ਆ। ਤੇ ਅਮਰਿੰਦਰ ਬਾਈ ਗੱਭਣ ਦੀ ਕਹਿੰਦੇ ਵੀ ਆਪਣੇ ਦੇਵ ਰਤਨ ਤੋਂ ਹਨਾ ਗੱਭਣ ਹੋ ਗਈ ਹਨਾ।
ਹਾਂਜੀ, ਗੱਭਣ ਚੱਕ ਪਾ। ਹਾਂਜੀ
ਤੇ ਬਾਈ ਕੀ ਮੁੱਲ ਕਰਨਾ ਉਹਦਾ ਬਾਈ ਆਪਾਂ?
ਵੀਰੇ ਆਪਾਂ ਮ- ਬਾਕੀ ਉਹ ਮੰਗਣ ਨੂੰ ਵੀਰੇ ਢਾਈ ਤਿੰਨ ਪੰਜ ਮੰਗ ਲਓ ਜਿੰਨਾ ਮਰਜ਼ੀ, ਆਪਾਂ ਵੀਰੇ ਦੋ ਵੀਹ ਮੁੱਲ ਕਰਦੇ ਲੈਣ ਦੇਣ ਵਾਲਾ ਉਹਦਾ, ਬਾਕੀ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ ਆਪਾਂ ਉਹ 'ਚ।
ਲਓ ਜੀ ਮਿੱਤਰੋ, ਜਿਹੜੀ ਤੁਸੀਂ ਸਕਰੀਨ ਦੇ ਉੱਪਰ ਜਿਹੜੀ ਬਸ਼ੇਰੀ ਦੇਖ ਰਹੇ ਹੋ ਹਨਾ, ਬਾਕੀ ਚੜ੍ਹਦੀ ਜੀ ਉਮਰ ਦੀ ਆ ਯਾਰ, ਅਜੇ ਰਾਜੀ ਰੂਜੀ ਬਹੁਤ ਜ਼ਿਆਦਾ ਹਨਾ।
ਹਾਂਜੀ ਵੀਰੇ ਬਹੁਤ।
ਵੀ ਜੇ ਮੈਂ ਆਪਾਂ ਅਮਰਿੰਦਰ ਬਾਈ ਚੈੱਕ ਕਰਾਈ ਵੀ ਆ ਹਨਾ,
ਹਾਂਜੀ ਵੀਰੇ, ਦੋ ਵਾਰੀ ਦੋ ਅੱਡੋ ਅੱਡੀ ਡਾਕਟਰ ਤੋਂ ਸ਼ੱਕ ਕਢਾਉਂਦੇ ਮਨ, ਪਹਿਲਾਂ ਇੱਕ ਵਾਰੀ ਕਰਵਾਈ ਆ, ਫਿਰ ਫੇਰ ਸ਼ੱਕ ਕਢਵਾਉਂਦੇ ਮਨ ਮੈਂ ਹੋਤਾ ਹੋਰ ਡਾਕਟਰ ਤੋਂ ਚੈੱਕ ਕਰਵਾਈ।
ਉਹ ਬਾਈ ਜਿਵੇਂ ਉਹਦਾ ਕਨਸੀਵ ਰੇਟ ਕਿਵੇਂ ਸੀਗਾ, ਜਿਵੇਂ ਵਾਹਵਾ ਵਾਰੀ ਘੋੜਾ ਛੱਡਿਆ ਕਿ ਕਿਵੇਂ,
ਵੀਰੇ ਆਪਾਂ ਦੋ ਜੰਪ ਦਿੱਤੇ ਉਹਨੂੰ, ਉਹ ਵੀ ਉਹ ਕੋਈ ਆਪਾਂ ਉਹਨੂੰ ਕੋਈ ਲੱਤ ਨਹੀਂ ਬੰਨੀ, ਕੁਛ ਨਹੀਂ ਬੰਨਿਆ, ਆਪਣੇ ਆਪੇ ਆਪ ਖੜ ਕੇ ਆਪਦੇ ਆਪ ਮਿਲੀ ਆ ਉਹ ਘੋੜੀ ਪਿੱਛੇ ਦੀ।
ਜਾਣੀ ਕਿ ਅੰਦਰੋਂ ਅੰਦਰੋਂ ਜਮਾ ਸੈੱਟ ਆ ਹਨਾ।
ਹਾਂ ਬਿਲਕੁਲ ਪੂਰੀ ਹੀਟ, ਬਿਲਕੁਲ ਸਾਫ ਵੀਰੇ, ਨਵੀਂ ਉਮਰ ਆ, ਉਹ ਚ ਕਿਹੜਾ ਆਪਾਂ ਕੋਈ ਪਹਿਲੇ ਸੂ- ਅਜੇ ਦੋ ਦੰਦ ਲੱਗਣ ਲੱਗੀ ਆ, ਵਛੇਰੀ ਹੈਗੀ ਆ।
ਠੀਕ ਆ ਬਾਈ, ਗਾਂ ਜਾਣੀ ਕਿ ਵਧੀਆ।
ਜਾਂ ਆਪਾਂ ਕਹਿ ਦਈਏ ਕੋਈ ਦੋ ਤਿੰਨ ਸੂਏ ਦੇ ਤੇ ਅੰਦਰੋਂ ਨੁਕਸ ਹੋਰ ਕੋਈ ਹੋ ਜਾਣੀ, ਯਾਨੀ ਆਪਾਂ ਦੋ ਵਾਰੀ ਚੈੱਕ ਕਰਾਈ ਆ, ਆਪਣੇ ਕਨੇ ਪੂਰੀ ਓਕੇ ਆ ਵੀਰੇ। ਤਾਂ ਦੋ ਦੋ ਵੀਹ ਹਜ਼ਾਰ ਰੁਪਇਆ, ਉਹ ਚ ਮਾਨਤਾਨ ਕਰ ਦਾਂਗੇ ਆਪਾਂ।
ਤੇ ਉਹਦਾ ਆਪਾਂ ਮੁੱਲ ਕੀਤਾ ਦੋ ਲੱਖ ਦੋ, ਤੇ ਬਾਈ ਮਾਨ ਤਾਨ ਬਾਈ ਹੁਣੀ ਕਦੇ ਕਰ ਦਾਂਗੇ।
ਹਾਂ ਹਾਂ
ਅਮਰਿੰਦਰ ਵੀਰੇ, ਉਸ ਤੋਂ ਬਾਅਦ ਆਪਾਂ ਇੱਕ ਜਿਹੜੀ ਵੱਡੀ ਘੋੜੀ ਕੱਢੀ ਹੈ ਬਾਈ ਹਨਾ, ਉਹਦੀ ਘੋੜੀ ਦੀ ਬਾਈ ਕੀ ਡਿਟੇਲ ਆ ਬਾਈ ਉਹਦੀ?
ਹਾਂਜੀ, ਉਹ ਪੱਕੇ ਆ ਵੀਰੇ। ਉਹ ਇਸ ਟਾਈਮ ਉਹਦਾ ਹਾਈਟ ਹੈਗੀ ਸਾਢੇ ਤਰੇਹਠ ਪਲੱਸ ਹਾਈਟ ਆ ਉਹਦੀ, ਯਾਨੀ ਨੌ ਤੋਂ ਦਸ ਸਾਲ ਦੇ ਵਿੱਚ ਉਹਦੀ ਏਜ ਆ।
ਠੀਕ ਹੈ ਬਾਈ
ਤੇ ਬਾਕੀ ਵੀਰੇ ਐਂ ਹੁਣ ਤੋਂ ਗਰਮੀ ਕਰਕੇ ਅੰਦਰ ਮੱਖੀ ਮੱਛਰ ਕਰਕੇ ਹੁਣ ਬਾਹਰ ਨਹੀਂ ਕੱਢੇ ਪਸ਼ੂ ਕਰਕੇ, ਉਹ ਥੋੜਾ ਪੱਕੇ ਥਾਂ ਤੇ ਖੜੀ ਕਰਕੇ ਇੱਕ ਪੈਰ ਤੋਂ ਮਾੜਾ ਲੰਗ ਮਾਰਦੀ ਆ, ਮਾਮੂਲੀ ਆ, ਕਿਉਂਕਿ ਅੰ- ਅੰ- ਅੰਦਰ ਖੜੀ ਆ ਨਾ, ਇੱਕ ਥੋੜੇ ਪੈਰ ਬਣਵਾਉਣ ਵਾਲੇ ਆ ਥੋੜੇ ਜਿਹੇ।
ਜੀ ਬਾਈ, ਮਾੜਾ ਜਿਹਾ ਕਰਦੀ ਹੈ ਬਾਈ। ਹਾਂ ਹਾਂ
ਹਾਂਜੀ ਆ
ਠੀਕ ਹੈ ਬਾਈ। ਤੇ ਅਮਰਿੰਦਰ ਬਾਈ ਮੌਕੇ ਦੀ ਕਿਵੇਂ ਆ ਹੁਣ ਇਸ ਟਾਈਮ,
ਵੀਰੇ, ਮੌਕੇ ਦੀ ਉਹ ਇਸ ਟਾਈਮ ਆਪਣੇ ਘੋੜੇ ਤੋਂ ਦੇਵਰਤਨ ਤੋਂ ਚੈੱਕ ਉਹ ਗੱਭ ਕਰਾਈ ਹੋਈ ਆ, ਜੰਪ ਦਿੱਤੇ ਹੋਏ ਆਪਾਂ ਦੋ ਉਹਨੂੰ।
ਕਿਵੇਂ ਬਈ ਉਹ ਵੈਸੇ ਕਿ ਡਾਕਟਰ ਤੋਂ,
ਆ ਪਹਿਲਾਂ ਪਹਿਲਾਂ ਡਾਕਟਰ ਤੋਂ ਚੈੱਕ ਕਰਵਾਈ, ਫਿਰ ਉਹਨੂੰ ਦੋ ਜੰਪ ਦਿੱਤੇ, ਜੰਪ ਦਿੱਤੇ ਤੋਂ ਬਾਅਦ ਫਿਰ ਚੈੱਕ ਹੋਈ ਆ, ਡਾਕਟਰ ਕਹਿੰਦਾ ਓਕੇ ਆ, ਆਂਡਾ ਤੋੜ ਗਈ, ਸਾਰਾ ਕੁਝ ਓਕੇ ਦੱਸੀ। ਹਾਂ ਆਪਣੇ ਕਹਿੰਦੇ ਓਕੇ ਆ।
ਜਾਣੀ ਕਿ ਆਪਣੇ ਵੱਲੋਂ ਆਪਣੇ ਵੱਲੋਂ ਓਕੇ ਆ
ਹਾਂਜੀ, ਜੇ ਉਹ ਬਾਈ ਚਾਂਸ ਅੱਬਲ ਤਾਂ ਉਹ ਮੇਰੇ ਨੜਿਨਵੇਂ ਪਰਸੈਂਟ ਗੱਭਣ ਰਹੂਗੀ ਘੋੜੀ, ਜੇ ਉਹ ਇੱਕ ਪਰਸੈਂਟ ਆਪਾਂ ਮੰਨ ਵੀ ਲੈਂਦੇ ਹਾਂ, ਨਹੀਂ ਗੱਭ ਹੁੰਦੀ, ਆਪਾਂ ਫੇਰ ਵੀ ਘੋੜਾ ਅਗਲੇ ਨੂੰ ਫ੍ਰੀ ਛੱਡ ਕੇ ਦੇਵਾਂਗੇ।
ਜੀ ਬਾਈ। ਅੱਛਾ ਵੀ ਉਹ ਆਪਣੀ ਜੇ ਕੋਈ ਆਪਣੇ ਤੋਂ ਸੌਦਾ ਕਰ ਲਵੇ ਵੀ ਜੇ ਘੋੜੀ ਖਾਲੀ ਰਹਿ ਗਈ ਗਾ, ਆਪਾਂ ਘੋੜਾ ਫ੍ਰੀ ਛੱਡ ਦਾਂਗੇ
ਹਾਂ ਹਾਂ ਸੌਦਾ ਕਰ ਲਵੇ ਘੋੜੀ ਲੈ ਕੇ ਜਾਂਦਾ, ਖਾਲੀ ਰਹਿ ਗਈ ਆ, ਅੱਬਲ ਤਾਂ ਉਹ ਨੜਿਨਵੇਂ ਪਰਸੈਂਟ ਘੋੜੀ ਗੱਭਣ ਆ, ਤੇ ਜੇ ਖਾਲੀ ਰਹਿੰਦੀ ਵੀ ਆ ਫਿਰ ਆਪਾਂ ਘੋੜਾ ਫ੍ਰੀ ਦੇਵਾਂ ਛੱਡਾਂਗੇ ਉੱਥੇ।
ਜੀ ਬਾਈ, ਫ੍ਰੀ ਛੱਡਾਂਗੇ।
ਹਾਂਜੀ
ਤੇ ਬਾਈ ਹੁਣ ਗੱਲਬਾਤ ਕਰ ਲਈ ਉਹਦੀ ਹਾਈਟ ਦੀ ਹਨਾ, ਕਿਉਂਕਿ ਮੇਰੇ ਹਿਸਾਬ ਨਾਲ ਵੀ ਅਕਸਰ ਜਿਹੜੇ ਘੋੜੇ ਵਾਲੇ ਹੁੰਦੇ ਆ, ਜਿਹਨਾਂ ਕੋਲ ਘੋੜੇ ਰੱਖਿਆ, ਉਹ ਐਡੀ ਘੋੜੀ ਲੱਭਦੇ ਫਿਰਦੇ ਹੁੰਦੇ ਵੀ ਯਾਰ ਵੀ ਸਾਡੇ ਘਰੇ ਐਡੀ ਘੋੜੀ ਆਵੇ, ਅਸੀਂ ਆਪਦੇ ਘੋੜੇ ਦਾ ਬੱਚਾ ਲੈ ਆਈਏ ਤੇ ਹਨਾ।
ਹਾਂ ਹਾਂਜੀ ਹਾਂਜੀ ਵੀਰੇ, ਹਾਂਜੀ ਹਾਈਟ ਵੀਰੇ ਉਹ ਸਾਢੇ ਤਰੇਹਠ ਪਲੱਸ ਆ, ਆਪਾਂ ਸਾਢੇ ਚੌਂਹਠ ਤੋਂ ਮਾੜੀ ਦਬਦੀ ਆ, ਸਾਢੇ ਤਰੇਹਠ ਤੋਂ ਉੱਤੇ ਆ।
ਉਹਦੀ ਹਾਈਟ ਕਿੰਨੀ ਆ ਦੂਜੇ? ਸਾਢੇ ਤਰੇਹਠ ਬਈ ਉਹਦੀ
ਹਾਂਜੀ ਵੀਰੇ, ਬਾਕੀ ਉਹ ਵੀਰੇ ਸਵਾਰੀ ਨੂੰ ਇੰਨੀ ਵਧੀਆ, ਬੱਚੇ ਮੇਰੇ ਤੁਹਾਨੂੰ ਮੈਂ ਵਿੱਚ ਵਾਲੀ ਗੱਲ ਆਪਾਂ ਸ਼ਾਰਟ ਵੀ ਦੇ ਦਾਂਗੇ ਇੱਕ ਤਾਂ।
ਜੀ ਬਈ।
ਤੇ ਇਕੱਲੇ ਮੇਰੇ ਬੱਚੇ, ਇੱਕ ਕੁੜੀ ਆ ਪੰਜ ਸਾਲ ਦੀ ਆ, ਬੱਚਾ ਮੇਰਾ ਜਾਣੀ ਦੋ ਸਾਲ ਦਾ ਹੁਣ ਹੋਣਾ ਅਜੇ ਦੋ ਸਾਲ ਦਾ, ਦੋਨੇ ਜਣੇ ਬਹਿ ਕੇ ਘੋੜੀ ਤੇ ਝੂਟੇ ਲੈਂਦੇ ਰਹਿੰਦੇ ਆ ਬਿਨਾਂ ਬਿਨਾਂ ਲਗਾਮ ਤੋਂ।
ਠੀਕ ਠੀਕ ਹੈ ਬਾਈ, ਜਾਣੀ ਕਿ ਸਿਆਣੀ ਆ। ਠੀਕ
ਜਿਹਨੇ ਜਿਵੇਂ ਪਹਿਲੀ ਵਾਰੀ ਰੱਖਣੀ, ਬੰਦਾ ਕਹਿੰਦਾ ਘਰੇ ਘੋੜੀ ਰੱਖਣੀ ਆ ਵੀਰੇ, ਮੈਂ ਕਹਿੰਦਾ ਮੱਝ ਗਾਂ ਵੀ ਅਜੇ ਹਲਤ ਕਰ ਦਿੰਦੀ ਆ, ਉਹ ਹਲਤ ਨਹੀਂ ਕਰ, ਜਿੱਥੇ ਖੁੱਲੀ ਛੱਡਤੀ ਖੜੀ ਆ ਖੜੀ ਆ ਬਸ।
ਠੀਕ ਹੈ ਬਾਈ। ਬਾਈ ਜਿਵੇਂ ਤਰੇਹਠ ਪਲੱਸ ਉਹਦੀ ਹਾਈਟ ਹੋ ਗਈ ਤੇ ਮੌਕੇ ਦੀ ਆਪਣੀ ਘੋੜੇ ਤੋਂ ਮਲਾਈ ਵੀ ਆ, ਤੇ ਬਾਈ ਕੀ ਮੁੱਲ ਕਰਨਾ ਉਹਦਾ?
ਹਾਂਜੀ ਵੀਰੇ, ਮਲਾਈ ਹੋਈ ਆ। ਹਾਂਜੀ ਵੀਰੇ, ਐਂ ਤਾਂ ਤਰੇਹਠ ਚੌਂਹਠ ਇੰਚ ਦੀਆਂ ਘੋੜੀਆਂ ਦਾ ਕੋਈ ਛੇ, ਕੋਈ ਸੱਤ, ਕੋਈ ਅੱਠ ਲੱਖ ਮੰਗਦਾ, ਆਪਾਂ ਵੀਰੇ ਉਹ ਇਸ ਟਾਈਮ ਉਹਦਾ ਇੱਕ ਚਾਲੀ ਮੰਗਦੇ ਆ, ਉਹ ਚੋਂ ਵੀ ਮਾਨਤਾਨ ਕਰ ਦਾਂਗੇ ਅਗਲੇ ਦਾ।
ਬਾਈ ਉਹਨੀ ਇੱਕ ਲੱਖ ਚਾਲੀ ਹਜ਼ਾਰ ਉਹਦਾ ਮੁੱਲ ਕਰਦੇ ਪਏ ਆ। ਤੇ ਬਾਕੀ ਉਹ ਬਾਈ ਉਹਨੇ ਦੱਸਦਾ ਵੀ ਆਪਣੇ ਵਾਲੇ ਘੋੜੇ ਤੋਂ ਜਮਾ ਚੈੱਕ ਚੁੱਕ ਕਰਾ ਕੇ ਡਾਕਟਰ ਸਾਹਿਬ ਤੋਂ ਹਨਾ, ਪੂਰਾ ਜਾਣੀ ਕਿ ਪ੍ਰੋਪਰ ਬਾਈ ਹੁਣਾਂ ਵੱਲੋਂ ਓਕੇ ਆ।
ਹਾਂਜੀ
ਬਾਕੀ ਕਈ ਵਾਰੀ ਜਾਨਵਰ ਦਾ ਜਾਂ ਅਣਜਾਲ ਹੁੰਦਾ, ਜਿਵੇਂ ਵੀ ਹੁੰਦਾ ਹਨਾ, ਵੀ ਕਈ ਵਾਰੀ ਬਾਈ ਕਹਿੰਦਾ ਜੇ ਘੋੜੀ ਫੇਰ ਵੀ ਫਿਰਦੀ ਆ, ਨਹੀਂ ਰਹਿੰਦੀ, ਤਾਂ ਆਪਾਂ ਫ੍ਰੀ ਘੋੜਾ ਛੱਡਾਂਗੇ ਹਨਾ। ਇਹੀ ਗੱਲ ਆ ਨਾ ਬਾਈ?
ਹਾਂਜੀ, ਇਹੀ ਗੱਲ ਆ ਜੀ, ਕੋਈ ਚੱਕਰ।
ਕੋਈ ਵੀ ਸੱਜਣ ਆ, ਬਾਕੀ ਉਹਦੇ 'ਚ ਇਹ ਆ ਵੀ ਬਾਈ ਕਹਿੰਦਾ ਵੀ ਕੋਈ ਨਵਾਂ ਸੱਜਣ ਹੋਵੇ, ਬਾਈ ਦੇ ਬੱਚੇ ਨਿੱਕੇ ਨਿੱਕੇ ਬੱਚੇ ਆ ਬਾਈ ਦੇ, ਆਰਾਮ ਨਾਲ ਬਹਿ ਕੇ ਤੁਰੇ ਫਿਰਦੇ ਹਨਾ ਘੋੜੀ ਤੇ। ਬਾਈ ਜੇ ਗੱਲਬਾਤ ਕਰ ਰਹੀ ਵੀ ਇੱਕ ਤੇ ਬਾਈ ਹੋ ਜੂ ਉਹਦੇ ਚ ਮਾਨਤਾਨ ਬਾਈ?
ਹਾਂਜੀ ਹਾਂਜੀ ਵੀਰੇ, ਮਾਨਤਾਨ ਕਰ ਦਾਂਗੇ ਆਪਾਂ। ਇਸ ਟਾਈਮ ਉਹਦਾ ਰੇਟ ਆਪਾਂ ਖਾਲੀ ਵਾਲਾ ਕੀਤਾ ਵੀਰੇ, ਉਹ ਆਪਣੀ ਤਸੱਲੀ ਦਾ ਚੈੱਕ ਹੋ ਕੇ ਮੇਟ ਹੋਈ ਹੋਈ ਆ, ਮੇਟ ਹੋਈ ਤੋਂ ਬਾਅਦ ਫੇਰ ਚੈੱਕ ਹੋਈ ਹੋਈ ਆ, ਇਹ ਵੀ ਆਪਾਂ ਖਾਲੀ ਕਰਕੇ ਦਵਾਂਗੇ ਅਗਲੇ ਨੂੰ।
ਠੀਕ ਆ ਬਾਈ। ਹਾਂ ਬਈ, ਆਪਣਾ ਰੇਟ ਹੀ ਜੇ ਮੰਨ ਕੇ ਚੱਲੇ ਵੀ ਵੀ ਘੋੜੇ ਦੀ ਫੀਸ ਪਾ ਲਈਏ ਵਿੱਚ ਪਾ ਲਈਏ ਹਨਾ, ਲੱਖੋਂ ਅੰਦਰ ਬਣਦੀ ਹੈ ਘੋੜੀ ਫੇਰ ਵੀ ਹਨਾ ਬਾਈ।
ਹਾਂ ਹਾਂ, ਰੇਟ ਹੀ ਆਪਾਂ ਉਹ ਫੀਸ ਕਾ ਪਾ ਲਈਏ, ਹਾਂ, ਲੱਖੋਂ ਅੰਦਰ ਹੀ ਬਣਦੀ ਹੈ ਘੋੜੀ ਫਿਰ ਵੀ। ਹਾਂਜੀ ਹਾਂਜੀ,
ਤੇ ਬਾਈ ਜਾਣੀ ਕਿ ਉਹਦੀ ਆਪਾਂ ਹੋਰ ਵੀ ਕੋਈ ਬੰਦਾ ਆਪਦੀ ਕੋਈ ਦਸਾਂ ਦਿਨਾਂ ਨੂੰ ਚੈੱਕ ਕਰਾ ਲਵੇ, ਉਹਦੀ ਤਸੱਲੀ ਹੋ ਜੂ ਨਾ,
ਚੈੱਕ ਕਰਾ ਲਵੇ ਉਹ। ਹਾਂ, ਉਹ ਉਹਦੀ ਕਿਸਮਤ ਆ ਵੀਰੇ, ਕੋਈ ਗੱਬਣ ਅੱਬਲ ਦਾ ਘੋੜੀ ਗੱਬਣ ਮੈਂ ਤਾਂ ਕਹਿੰਦਾ ਰਵੇ ਬਾਬਾ ਕਰੇ, ਕਿਉਂਕਿ ਆਪਾਂ ਤਸੱਲੀ ਨਾਲ ਚੈੱਕ ਕਰਵਾ ਕੇ ਜੰਪ ਦਿੱਤੇ ਹੋਏ ਘੋੜੇ ਤੋਂ ਬਾਈ ਆਪਾਂ ਇਸ ਟਾਈਮ ਆਪਾਂ ਖਾਲੀ ਕਹਿ ਕੇ ਦਵਾਂਗੇ ਵੀਰੇ।
ਖਾਲੀ ਕਹਿ ਕੇ ਦੇਵਾਂਗੇ ਹਨਾ। ਤੇ
ਹਾਂਜੀ, ਉਹ ਹੁਣ ਜੇ ਬਾਈ ਚਾਂਸ ਅਗਲੇ ਦੀ ਘੋੜੀ ਗੱਭ ਰਹਿ ਜਾਵੇ, ਬਹੁਤ ਵਧੀਆ ਗੱਲ ਆ, ਆਪਾਂ ਕਹਿੰਦੇ ਬਾਬਾ ਕਰੇ ਗੱਭ ਹੀ ਰਵੇ, ਕਿਉਂਕਿ ਤਸੱਲੀ ਨਾਲ।
ਬਿਲਕੁਲ ਬਾਈ, ਹਾਂ
ਜੇ ਨਹੀਂ ਵੀ ਰਹਿੰਦੀ ਆਪਾਂ ਫੇਰ ਵੀ ਘੋੜਾ ਉਹਨੂੰ ਅਗਲੇ ਨੂੰ ਫ੍ਰੀ ਛੱਡ ਕੇ ਦਵਾਂਗੇ।
ਬਸ ਠੀਕ ਹੈ ਨਾ ਬਾਈ। ਤੇ ਲਓ ਵੀ ਮਿੱਤਰੋ, ਦੋਨਾਂ ਘੋੜੀਆਂ ਦੇ ਹਨਾ ਰੇਟ ਬਾਈ ਨੇ ਕਿਵੇਂ ਕੀਤਾ ਕਮੈਂਟ ਕਰਕੇ ਜਰੂਰ ਦੱਸਿਓ, ਕਿਉਂਕਿ ਆਪਾਂ ਜਦੋਂ ਵੀ ਕੋਈ ਸੇਲ ਵਾਲੇ ਜਾਨਵਰ ਦੀ ਵੀਡੀਓ ਪਾਉਂਦੇ ਆ, ਉਹਦੇ ਵਿੱਚ ਅਕਸਰ ਹੀ ਮੇਰੀ ਜਾਣੀ ਕਿ ਇਹ ਹੁੰਦੀ ਹੈ ਵੀ ਯਾਰ ਬਾਈ ਤੁਸੀਂ ਰੇਟ ਵੀਡੀਓ ਦੇ ਵਿੱਚ ਕਰਦੇ ਹੋ, ਕਿਉਂਕਿ ਬਾਈ ਵੀ ਕੰਮ ਵਾਲਾ ਬੰਦਾ ਹਨਾ, ਤੇ ਘੋੜਾ ਵੀ ਸਾਹਮਣਾ, ਬਾਕੀ ਬਾਈ ਦੀ ਸ਼ਾਪ ਆ, ਤੇ ਬਾਕੀ ਬਾਈ ਕੋਲੇ ਜਿਹੜੀ ਆਸ਼ਵ ਫੀਡ ਦੀ ਹੈ ਨਾ ਏਜੰਸੀ ਆ, ਉਹਦੇ ਵਿੱਚ ਬਾਈ ਕੋਲੇ ਜਿਵੇਂ ਬਾਈ ਉਹ ਆਪਣੇ ਕੋਲ ਸਾਰੀਆਂ ਹੀ ਹੁੰਦੀਆਂ ਨਾ ਫੀਡਾਂ।
ਹਾਂਜੀ ਸਾਰੇ, ਹਾਂਜੀ ਵੀਰੇ, ਪਸ਼ੂਆਂ ਵਾਲੀ ਉਹਨਾਂ ਦੀ, ਬੱਕਰੀਆਂ ਵਾਲੀ ਹੋ ਗਈ, ਮੁਰਗੀਆਂ ਵਾਲੀ ਹੋ ਗਈ ਤੇ ਜਾਂ ਘੋੜਿਆਂ ਦੀ ਹੋ ਗਈ, ਚੌਵੇਂ ਚੌਵੇਂ ਪੰਜੇ ਪੰਜੇ ਮੈਂ ਤਾਂ ਹੈਗੇ ਸਾਰੇ।
ਠੀਕ ਹੈ ਬਾਈ, ਕਿਉਂਕਿ ਬਾਈ ਸਾਡੇ ਜਿਹੜੇ ਏਰੀਏ ਦੇ ਅਠਾਰਾਂ ਉੱਨੀ ਪਿੰਡ ਬਾਈ ਨੂੰ ਚੰਗੀ ਤਰੀਕੇ ਨਾਲ ਜਾਣਦੇ ਆ, ਕਿਉਂਕਿ ਫੀਡ ਦਾ ਕਰਕੇ ਵੀ, ਤੇ ਹੁਣ ਕਰਮ ਵਾਲਾ ਇਹ ਜਦੋਂ ਦਾ ਦੇਵਤਾ ਆ ਵੀ ਵਧੀਆ ਰੌਣਕ ਲੱਗੀ ਰਹਿੰਦੀ ਆ ਨਾ, ਵੀ ਕੋਈ ਨਾ ਕੋਈ ਬੰਦਾ।
ਬਹੁਤ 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 ਲਿੰਕ ਵੀਰੇ, ਆਇਆ ਹੀ ਰਹਿੰਦਾ ਦੇਖਣ ਘੋੜਾ ਵੀਰੇ।
ਹਾਂ, ਜਿਵੇਂ ਹੁਣ ਵੀ ਜਿਹੜੇ ਦੋਸਤ ਮਿੱਤਰ ਫੋਨ ਲਾਉਣਗੇ, ਬਹੁਤ ਯਾਰ ਘੈਂਟ ਜਿਹਾ ਬੰਦਾ ਇਹ, ਤੁਸੀਂ ਫੋਨ ਲਾਇਓ, ਘੋੜੀ ਕਿਸੇ ਨੇ ਖਰੀਦਣੀ ਆ, ਕੋਈ ਵੀ ਹੋਰ ਤਸੱਲੀ ਪਰ ਕਰਨੀ ਆ, ਜਿਹੜੀ ਗੱਭਣ ਆ ਉਹ ਬਾਈ ਕਹਿੰਦਾ ਗੱਭਣ ਚੈੱਕ ਕਰਾ ਕੇ ਲੈ ਜਾਓ, ਆਪਣੀ ਦੋ ਵਾਰੀ ਚੈੱਕ ਕਰਾਈ ਵੀ ਆ, ਪਰ ਮੈਂ ਫੇਰ ਵੀ ਕਹੂੰਗਾ ਕੋਈ ਵੀ ਸੱਜਣ ਸੌਦਾ ਕਰਦਾ ਏ, ਉਹ ਆਪਦੀ ਆਪਦਾ ਡਾਕਟਰ ਲਿਆਵੇ, ਆਪਦੀ ਚੈੱਕ ਕਰਾ ਕੇ ਲੈ ਕੇ ਹਨਾ।
ਹਾਂ, ਤਸੱਲੀ ਤਸੱਲੀ ਕਰਵਾ ਕੇ ਲੈ ਜੀ।
ਕੱਲ ਤੁਸੀਂ ਘਰੇ ਲੈ ਜਾਂਦੇ ਬਾਈ ਸਾਨੂੰ ਖਾਲੀ ਦੇਤੀ, ਉਹਦੇ 'ਚ ਹਨਾ
ਹਾਂਜੀ ਹਾਂ, ਕੱਲ ਨੂੰ ਕੋਈ ਬਾਈ ਘਰੇ ਜਾ ਕੇ ਵੀਰੇ ਅਗਲੇ ਦੇ ਉੱਨੀ ਇੱਕੀ ਕੋਈ ਗੱਲਬਾਤ ਹੋ ਜੇ ਘੋੜੀ ਨੂੰ ਕੋਈ ਹੋ ਜੇ, ਫਿਰ ਆਪਾਂ ਵੀਰੇ ਉਹ ਉਹ ਚੀਜ਼ ਆਪਾਂ ਨੇ ਯਾਨੀ ਆਪਣੇ ਘਰ ਦੀ ਪੂਰੀ ਤਸੱਲੀ ਆ, ਜਦੋਂ ਆਪਣੇ ਘਰੋਂ ਬਾਹਰ ਹੋ ਗਈ ਵੀਰੇ ਫਿਰ ਅਗਲੇ ਦੇ।
ਉਹ ਉਹ ਗੱਲ ਦੀ ਹਨਾ ਤਸੱਲੀ ਆ ਫਿਰ ਨਹੀਂ। ਹਾਂ, ਕਿਉਂਕਿ ਸਾਹ ਵਾਲੀਆਂ ਚੀਜ਼ਾਂ ਬਾਈ ਹਨਾ।
ਹਾਂਜੀ ਹਾਂਜੀ,
ਬਾਈ ਦਾ ਘੋੜਾ ਕਿਵੇਂ ਲੱਗਿਆ, ਤੇ ਦੋਨੇ ਜਿਹੜੀਆਂ ਘੋੜੀਆਂ ਆਪਾਂ ਸ਼ਾਟ ਉੱਪਰ ਚੱਲ ਰਹੇ ਆ, ਤੇ ਬਾਕੀ ਜਿਵੇਂ ਵੀ ਤੋਰਾ ਫੇਰਾ ਕਰਕੇ ਦਿਖਾਤਾ ਏ, ਬਾਕੀ ਹੋਰ ਕੋਈ ਵੀ ਤਸੱਲੀ ਪਰਖ ਕਰਨੀ ਆ ਬਾਈ ਅਮਰਿੰਦਰ ਨੂੰ ਫੋਨ ਲਾ ਦੇਣਾ। ਘੋੜਾ ਤੁਸੀਂ ਦੱਸਿਓ ਕਿਵੇਂ ਲੱਗਿਆ, ਕਮੈਂਟ ਕਰਕੇ ਸ਼ੇਅਰ ਕਰਕੇ ਬਾਈ ਨੂੰ ਜਰੂਰ ਹੌਸਲਾ ਅਫਜ਼ਾਈ ਦਿਓ, ਕਿਉਂਕਿ ਬਾਈ ਨੇ ਬਹੁਤ ਮਿਹਨਤ ਕੀਤੀ ਯਾਰ ਘੋੜੇ ਤੇ। ਅੱਜ ਘੋੜਾ ਜਾਣੀ ਕਿ ਲਿਆਉਣ ਤੋਂ ਲੈ ਕੇ ਅੱਜ ਘੋੜੇ 'ਚ ਬਹੁਤ ਜ਼ਿਆਦਾ ਫਰਕ ਆ। ਬਾਕੀ ਅਹ ਪ੍ਰਮਾਤਮਾ ਜਿਵੇਂ ਜਿਵੇਂ ਉਮਰ ਲਾਈ ਜਾ ਰਿਹਾ, ਉਵੇਂ ਉਵੇਂ ਇਹਨੂੰ ਰੰਗ ਭਾਗ ਲੱਗ ਰਿਹਾ, ਹਾਈਟ ਵੀ ਸੋਹਣੀ ਕਰਦਾ ਰਿਹਾ, ਸਿਆਣਪ ਬੜੀ ਆ ਘੋੜੇ 'ਚ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਈ ਦਾ ਜਿਹੜਾ ਪਿੰਡ ਹੈਗਾ ਉਹ ਤਹਿਸੀਲ ਆ ਗਾਲਬ ਕਲਾਂ ਪਿੰਡ ਆ।
ਠੀਕ ਆ,
ਕੋਈ ਵੀ ਸੱਜਣ, ਬਾਕੀ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ, ਬਾਈ ਨੂੰ ਫੋਨ ਲਾ ਕੇ ਕਿਸੇ ਵੀ ਬੰਦੇ ਨੂੰ ਕਹਿ ਦਿਓ ਵੀ ਆਸ਼ਿਫ ਫੀਡ ਵਾਲਿਆਂ ਦੇ ਜਾਣਾ ਹੈ, ਤੇ ਤੁਹਾਨੂੰ ਬੰਦੇ ਪਹੁੰਚਾ ਕੇ ਜਾਣਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵੱਸਦੇ ਰਹੋ ਜੀ, ਧੰਨਵਾਦ।
ਧੰਨਵਾਦ।